ਵੇਖ ਲਾ, ਨਵੀਆਂ ਚੁੰਨੀਆਂ ਵਾ, ਉਹਨਾਂ ਦੀ ਕੁੜੀ ਲੈਂਦੀ ਨਹੀਂ ਆ, ਤੇ ਮੈਂ ਵੇਖ ਲਾ ਇੱਕ ਚੁੰਨੀ ਨੂੰ ਤਰਸਣ ਦੀ ਸੀ ਵੀ ਮੈਨੂੰ ਇੱਕ ਹੀ ਚੁੰਨੀ ਮਿਲ ਜੇ। ਤੇ ਪਰ ਇਹ ਵੇਖ ਲਓ, ਵੱਡਿਆਂ ਦੇ ਕੰਮ ਵੱਡੇ ਹੀ ਆ ਨਾ, ਸਾਡੇ ਵਰਗੇ ਗਰੀਬਾਂ ਨੂੰ ਕਿੱਥੇ। ਚੱਲ ਇਹ ਹੁਣ ਮੈਂ ਸਾਂਭ ਕੇ ਰੱਖਣੀਆਂ ਵਾ। ਡੈਡੀ ਜੀ, ਡੈਡੀ ਜੀ, ਹੁਣ ਜੇ ਕੋਈ ਸੌਦਾ ਲਿਆਈਦਾ ਵਾ, ਉਹਦੇ ਵੀ ਪੈਸੇ ਲਾਉਣ ਵਾਲੇ ਆ, ਤੇ ਕਿੱਦਾਂ ਕੰਮ ਸਰੂਗਾ?
ਚੱਲ ਪੁੱਤ, ਕੋਈ ਗੱਲ ਨਹੀਂ ਆ, ਮੈਂ ਕਿਹੜਾ ਬਿਮਾਰ ਹੀ ਰਹਿਣਾ ਵਾ। ਮੈਂ ਠੀਕ ਹੋ ਹੀ ਜਾਣਾ ਵਾ ਤੇ ਫਿਰ ਆਸਤੇ ਆਸਤੇ ਲਾ ਦਾਂਗੇ ਉਹਨਾਂ ਦੇ।
ਡੈਡੀ ਜੀ, ਉਹ ਵਾਲੀ ਗੱਲ ਨਹੀਂ ਹੈਗੀ। ਜਦੋਂ ਮੈਂ ਤੁਹਾਡੇ ਵੱਲ ਵੇਂਦੀ ਆ ਨਾ, ਤੇ ਮੈਨੂੰ ਬੜਾ ਤਰਸ ਜਿਹਾ ਆਉਂਦਾ ਵਾ ਵੀ ਕੀ ਆ ਸਾਡੀ ਜ਼ਿੰਦਗੀ।
ਜੋਗੇ ਤੁਹਾਡੇ ਕੋਲ ਪੈਸੇ ਨਹੀਂ ਹੁੰਦੇ ਹੈਗੇ।
ਨਹੀਂ, ਮੇਰੀ ਗੱਲ ਸੁਣ, ਜੇ ਲਵਲੀ ਘਰ ਵਾ, ਘਰ ਦੇ ਸਾਰੇ ਕੰਮ ਕਰਦਾ, ਤੇ ਪੈਸੇ ਲੈਣ ਬਾਹਰੋਂ ਕਿੱਦਾਂ ਜਾਵੇ? ਮੇਰੇ ਕੋਲ ਹੀ ਲੈਣੇ ਉਹਨੇ।
ਤੇ ਜੇ ਲਵਲੀ ਘਰ ਦੇ ਕੰਮ ਕਰਦਾ ਤੇ ਉਹ ਵੀ ਕਮਾ ਕੇ ਤੁਹਾਨੂੰ ਹੀ ਪਾਉਂਦਾ, ਤੇ ਮੈਂ ਤੁਹਾਡੇ ਕੋਲ ਹੀ ਮੰਗਣੇ ਆ।
ਤੇ ਕੋਈ ਗੱਲ ਨਹੀਂ, ਤੈਨੂੰ ਜਦੋਂ ਮੈਂ ਕਿਹਾ ਵੀ 10 ਦਿਨ ਖਲੋ, ਤੈਨੂੰ ਮਿਲ ਜਾਣਗੇ ਪੈਸੇ।
ਚੱਲ ਠੀਕ ਆ, ਮੈਂ ਨਹੀਂ ਜਾਂਦੀ। ਜਦੋਂ ਮੈਂ ਕਿਤੇ ਜਾਣਾ ਹੋਵੇ, ਤੁਹਾਡੇ ਕੋਲ ਪੈਸਾ ਮੰਗ ਲਾਂ, ਤੁਹਾਡਾ ਇਹੋ ਹੀ ਹਾਲ ਰਹਿੰਦਾ ਵਾ ਤੁਹਾਡਾ। ਉਹਨੂੰ ਕਹਿੰਦੀ ਆ ਨਾ ਵੀ ਐਰਕਾ ਮੈਨੂੰ ਪਾਈ, ਇਹਨਾਂ ਨੂੰ ਪਾਵੀ ਨਾ, ਫੇਰ ਵੇਖੀ ਤੁਸੀਂ ਕਿੱਦਾਂ ਅੱਗ ਲੱਗਣੀ ਤੁਹਾਨੂੰ।